ਸ਼ਰਪੁਰ ਦੇ ਹਲਕਾ ਮੁਕੇਰੀਆਂ ਦੇ ਅਧੀਨ ਆਉਂਦੇ ਪਿੰਡ ਚੱਕ ਪੰਡਾਇਨ ਦੇ ਸਰਕਾਰੀ ਐਲੀਮੈਂਟਰੀ ਸਕੂਲ ਮੀਂਹ ਦੇ ਪਾਣੀ ਕਾਰਨ ਸਾਰਾ ਸਕੂਲ ਪਾਣੀ ਵਿੱਚ ਡੁੱਬ ਗਿਆ ਹੈ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਅਧਿਆਪਕ ਇੰਦਰਜੀਤ ਸਿੰਘ ਅਤੇ ਮੈਡਮ ਸੁਸ਼ਮਾ ਕੁਮਾਰੀ ਨੇ ਦੱਸਿਆ ਕਿ ਪਿਛਲੇ 3 ਸਾਲਾਂ ਤੋਂ ਇਸ ਤਰ੍ਹਾਂ ਹੀ ਮੀਂਹ ਤੋਂ ਬਾਅਦ ਸਕੂਲ ਵਿੱਚ ਸਾਰੇ ਪਿੰਡ ਦਾ ਪਾਣੀ ਸਕੂਲ ਵਿੱਚ ਭਰ ਜਾਂਦਾ ਹੈ ਜਿਸ ਤੋਂ ਬਾਅਦ ਸਕੂਲ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਉਨ੍ਹਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਬਰਸਾਤ ਵਿੱਚ ਵੀ ਸਕੂਲ ਦੇ ਵਿੱਚ ਪਾਣੀ ਆਉਣ ਨਾਲ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਅਸਰ ਪੈ ਰਿਹਾ ਹੈ ਜਿਸ ਕਾਰਨ ਉਹਨਾਂ ਨੂੰ ਕੁਝ ਬੱਚਿਆਂ ਦੀ ਛੁੱਟੀ ਕਰਨੀ ਪੈਂਦੀ ਹੈ ਅਤੇ ਕੁਝ ਬੱਚਿਆਂ ਨੂੰ ਸਕੂਲ ਦੇ ਨਾਲ ਬਣੇ ਮੰਦਰ ਦੀ ਸਰਾਹ ਵਿੱਚ ਪੜਾਉਣਾ ਪੈਂਦਾ ਹੈ ਕਿਉਂਕਿ ਸਕੂਲ ਦੇ ਸਾਰੇ ਕਮਰੇ ਅਤੇ ਕੁਰਸੀਆਂ ਟੇਬਲ ਪਾਣੀ ਵਿੱਚ ਡੁੱਬ ਗਏ ਹਨ ਇਹ ਵੀ ਦੱਸਿਆ ਕਿ ਪਿੰਡ ਦਾ ਸਾਰਾ ਪਾਣੀ ਸਕੂਲ ਵਿੱਚ ਆ ਜਾਂਦਾ ਹੈ ਅਤੇ ਜਿਸ ਕਾਰਨ ਬਰਸਾਤ ਦੇ ਮੌਸਮ ਵਿੱਚ ਡੇਂਗੂ ਵਰਗੀਆਂ ਬਿਮਾਰੀਆਂ ਦਾ ਖਤਰਾ ਵੀ ਬਣਿਆ ਰਹਿੰਦਾ ਹੈ ਉਹਨਾਂ ਕਿਹਾ ਕਿ ਕਈ ਵਾਰੀ ਪ੍ਰਸ਼ਾਸਨ ਅਤੇ ਪਿੰਡ ਦੀ ਪੰਚਾਇਤ ਨੂੰ ਇਸ ਬਾਰੇ ਸੂਚਿਤ ਕਰ ਚੁੱਕੇ ਹਾਂ ਪਰ ਇਸ ਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ ਸਕੂਲ ਦੇ ਅਧਿਆਪਕਾਂ ਦੇ ਨਾਲ ਬੱਚਿਆਂ ਦੇ ਮਾਪਿਆਂ ਨੇ ਵੀ ਕਿਹਾ ਕਿ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ ਇਸ ਲਈ ਉਹਨਾਂ ਨੇ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਕੂਲ ਦੀ ਇਮਾਰਤ ਨੂੰ ਦੁਬਾਰਾ ਉੱਚਾ ਕਰਕੇ ਬਣਾਉਣ ਦੀ ਮੰਗ ਕੀਤੀ ਹੈ ਜੀਬੀਸੀ ਅਪਡੇਟ ਲਈ ਤਰਵਾੜਾ ਤੋਂ ਨਵਦੀਪ ਸਿੰਘ ਦੀ ਰਿਪੋਰਟ ਸਰ ਇਹ ਸਾਡਾ ਸਕੂਲ ਜਿਹੜਾ ਹੈਗਾ ਸਰਕਾਰੀ ਐਲੀਮੈਂਟਰੀ ਸਕੂਲ ਚੱਕਵਣੇਣਾ ਬਲਾਕ ਤਰਵਾੜਾ ਦੇ ਵਿੱਚ ਆਪਾਂ ਸਕੂਲ ਹੈਗਾ ਪ੍ਰੈਮਿਸ ਸਕੂਲ ਹੈ ਇਹਦੇ ਵਿੱਚ ਨਰਸਰੀ ਤੋਂ ਲੈ ਕੇ ਤੇ 5ਥ ਕਲਾਸ ਤੱਕ ਆਪਣੇ ਬੱਚੇ ਪੜ੍ਹਦੇ ਨੇ 47 ਸਾਡੇ ਕੋਲ ਬੱਚੇ ਨੇ ਤੇ ਇਹ 2-3 ਸਾਲ ਤੋਂ ਪ੍ਰੋਬਲਮ ਚੱਲਦੀ ਪਈ ਹੈ ਜਦੋਂ ਵੀ بارش ਹੁੰਦੀ ਸਾਰੇ ਪਿੰਡ ਦਾ ਜਿਹੜਾ ਪਾਣੀ ਹੈਗਾ ਉਹ ਸਾਡੇ ਸਕੂਲ ਦੇ ਵਿੱਚ ਐਂਟਰ ਕਰਦਾ ਹੈਗਾ ਫਿਰ ਇਹ ਪਾਣੀ ਜਿਸ ਵੇਲੇ ਤੱਕ ਪਾਣੀ ਪਿੱਛੇ ਤੇ ਆਂਦਾਗਾ ਖਤਮ ਨਹੀਂ ਹੁੰਦਾ ਸਾਡੇ ਸਕੂਲ ਦੇ ਵਿੱਚ ਆ ਕੇ ਨੀਹਾਂ ਦੇ ਵਿੱਚ ਹੀ ਜਾਂਦਾਗਾ ਕਿਸੇ ਵੇਲੇ ਵੀ ਸਾਨੂੰ ਇਹ ਖਤਰਾ ਹੈਗਾ ਬਿਲਡਿੰਗ गिर ਸਕਦੀ ਹੈ ਕੁਝ ਵੀ ਹੋ ਸਕਦਾਗਾ ਇਹ ਤਾਂ ਫਿਰ ਬੱਚੇ ਕਿਸ ਤਰ੍ਹਾਂ ਸੁਰਾਂ ਦੇ ਵਿੱਚ ਪੜਾ ਰਹੇ ਹੋ ਤਾਂ ਫਿਰ ਬੱਚੇ ਜਦੋਂ ਪਾਣੀ ਆ ਜਾਂਦਾ ਫਿਰ ਸੁਰਾਂ ਦੇ ਵਿੱਚ ਬਣਾਨੇ ਪੈਂਦੇ ਸਰ ਬੱਚੇ ਫਿਰ ਸਾਨੂੰ ਨਾਲ ਦੇ ਮੰਦਰ ਹੈ ਮੰਦਰ ਦੇ ਵਿੱਚ ਸਾਨੂੰ ਉੱਥੇ ਇੱਕ ਸ਼ਿਫਟ ਕਰਨੇ ਪੈਂਦੇ ਆ ਜੀ ਹਾਂਜੀ ਤੇ ਸਕੂਲ ਦਾ ਜਿਹੜਾ ਪਿੰਡ ਦੇ ਕੋਈ ਪੰਚਾਇਤ ਹੈ ਜ ਉਹਨਾਂ ਨਾਲ ਗੱਲਬਾਤ ਕੀਤੀ ਉਹ ਤਾਂ ਉਹਨਾਂ ਨੇ ਬਿਲਕੁਲ ਸਰ ਉਹਨਾਂ ਨੇ ਵੀ ਬਹੁਤ ਵਾਰੀ ਕਹਿ ਚੁੱਕੇ ਆ ਉਹ ਕਹਿੰਦੇ ਕਿ ਸਾਡੇ ਬਸਦਾ ਨਹੀਂ ਹੁਣ ਇਹ ਤੇ ਬਹੁਤ ਮੁਸ਼ਕਲ ਬੀਡੀਪੀ ਸਾਹਿਬ ਦੇ ਮੈਂ 3-4 ਦਿਨ ਪਹਿਲਾਂ ਗਿਆ ਸੀਗਾ ਜੀ ਉੱਥੇ ਵੀ ਐਪਲੀਕੇਸ਼ਨ ਦਿੱਤੀ ਹੈ ਇਹ ਸਾਡਾ ਕੋਈ ਹੱਲ ਕਰੋ ਜੀ ਹੈਨਾ ਪਾਣੀ ਦਾ ਨਿਕਾਸ ਕਰੋ ਤੇ ਤੁਹਾਡੇ ਸਕੂਲ ਦੇ ਅਸਲ ਆ ਰਹੇ ਤੁਹਾਡੇ ਪਿੰਡ ਦੇ ਗੰਦਾ ਸਕੂਲ ਤਾਂ ਬਹੁਤ ਵਧੀਆ ਅਧਿਆਪਕ ਵੀ ਵਧੀਆ ਨੇ ਪਰ ਸਕੂਲ ਦੇ ਜਿਹੜੇ ਹਾਲਾਤ ਨੇ ਉਹ ਬੜੇ ਬੱਤਾਂ ਤੋਂ ਬੱਤਰ ਨੇ ਜਿੱਕੇ ਇਸ ਤਰ੍ਹਾਂ ਹੀ ਰਹੇ ਤਾਂ ਸਾਨੂੰ ਬੱਚੇ ਵੀ ਹਰਾਣੇ ਪੈਣਗੇ ਆਉਣ ਅਦੇ ਸਮੇਂ ਬਹੁਤ ਮੁਸ਼ਕਲ ਹੈ ਜੀ ਇਧਾ ਪਿੰਡ ਦੇ ਲੋਕੀ ਕਹਿੰਦੇ ਵੀ ਆਪਾਂ ਇਸ ਸਕੂਲ ਦੇ ਵਿੱਚ ਕਿਉਂ ਭੇਜਨੇ ਬੱਚੇ ਕਿਸੇ ਪਹਿਲੇ ਵੀ ਖਤਰਾ ਹੋ ਸਕਦਾਗਾ ਤੇ ਸਾਨੂੰ ਆਪਣੀ ਸਟਰੈਂਥ ਬੱਚੇ ਦੀ ਸਟਰੈਂਥ ਘਟਣ ਦਾ ਖਤਰਾ ਜੀ ਹਾਂਜੀ ਤੇ ਕੋਈ ਆਇਆ ਉਦਾਂ ਤੁਸੀਂ ਕਿਸੇ ਨੂੰ ਸ਼ਿਕਾਇਤ ਜਦੋਂ ਕੀਤੀ ਜਾਂ ਕਿਸੇ ਨੂੰ ਦੱਸਿਆ ਤਾਂ ਕੋਈ ਇੱਥੇ ਦੇਖ ਰਿਕ ਕਰਨ ਵਾਸਤੇ ਕੋਈ ਆਇਆ ਹੋਵੇ ਜਾਂ ਕਿਸੇ ਨੂੰ ਕੋਈ ਜੀ ਬੀਡੀਪੀਓ ਸਾਹਿਬ ਆਏ ਸੀ ਕਿ ਉਹਨਾਂ ਨੂੰ ਦੱਸਿਆ ਸੀਗਾ ਕਹਿੰਦੇ ਕੋਈ ਨਹੀਂ ਤਸਰੀ ਜਿਹੜਾ ਇੱਕ ਸਾਲ ਕਰਾਂਗਾ ਪੂਰੇ ਪਿੰਡ ਦਾ ਪਾਣੀ ਹੈ ਪਿਛਲੀਆਂ ਦੁਵਾਰਾਂ ਤੁਹਾਡੀ ਤਸਵੀਰ ਦੇਖੀ ਮੈਂ ਪਿੱਛੇ ਉਹ ਪਿੱਛੇ ਆ ਜਾਂਦਾ ਪਾਣੀ ਜ਼ਿਆਦਾ ਹਾਂਜੀ ਸਰ ਪਿੰਡ ਦਾ ਪੂਰੇ ਪਿੰਡ ਦਾ ਪਾਣੀ ਪਿੱਛੇ ਹੁੰਦਾ ਮੇਰੇ ਸਕੂਲ ਦੇ ਔਰ ਨੀਹਾਂ ਦੇ ਵਿੱਚ ਦੀ ਨਿਕਲ ਕੇ ਆਂਦਾ ਜੀ ਅਸੀਂ ਮਿੱਟੀ ਵੀ 10-15 ਟਰੈਲੀਆਂ ਸਦਾਈਆਂ ਪਰ ਫਿਰ ਵੀ ਪਾਣੀ ਸਾਰੇ ਪਿੰਡ ਦਾ ਨਿਕਾਸ ਹੀ ਸਾਡੇ ਸਕੂਲ ਦੇ ਪਿੱਛੇ ਦੀ ਹੈ ਔਰ ਸਕੂਲ ਦੇ ਵਿੱਚ ਐਂਟਰ ਕਰਦਾ ਜੀ ਤੇ ਕੀ ਕਹਿੰਦੇ ਨੂੰ ਫਿਰ ਜਿੱਦਾਂ ਹੁਣ ਇਹ ਜ਼ਾਰ ਬਿਮਾਰੀਆਂ ਲੱਗਣ ਦਾ ਬਹੁਤ ਜ਼ਿਆਦਾ ਡਰ ਮੇਰੇ ਹਿਸਾਬ ਦੇ ਨਾਲ ਹਾਂਜੀ ਸਰ ਬਾਰਿਸ਼ ਹੁੰਦੀ ਰਹੀ ਤਾਂ ਜਾਂ ਪਾਣੀ ਆਂਦਾ ਰਿਹਾ ਹਾਂਜੀ ਸਰ ਸਾਡੇ ਜਿਹੜਾ ਪਾਣੀ ਆ ਉਹ ਨੀ ਪੀਣ ਜੋ ਨਿਕਲਿਆ ਜੀ ਔਰ ਟੈਸਟਿੰਗ ਹੋਈ ਹੈ ਪੀਲੇ ਬੈਕਟੀਰੀਆ ਔਰ ਵਾਈਟ ਬੈਕਟੀਰੀਆ ਨਿਕਲੇ ਹੈ ਆਪਾਂ ਪਾਣੀ ਲੈ ਕੇ ਆਉਂਦੇ ਜੀ ਪਿੰਡ ਤੋਂ ਆਪਣੇ ਵਾਟਰ ਸਪਲਾਈ ਤੋਂ ਹਾਂਜੀ ਬੱਚਿਆਂ ਨੂੰ ਪੀਣ ਵਾਸਤੇ ਮਿੱਡੇ ਮਿਲਦਾ ਵੀ ਮੇਰੇ ਸਾਹਮਣੇ ਮਿੱਡੇ ਮਿਲਦਾ ਵੀ ਤੁਹਾਡੀ ਮੈਂ ਤੇ ਉਹ ਕਿਸ ਤਰ੍ਹਾਂ ਫਿਰ ਮਿੱਡੇ ਮਿਲ ਤਿਆਰ ਹੁੰਦਾ ਹੈ ਹਾਂਜੀ ਹਾਂਜੀ ਬਜ਼ੁਰਗ ਕਰਦੇ ਆ ਜੀ ਉਹ ਮਿੱਡੇ ਮੇਰੇ ਕੋਲ ਜਿਹੜੇ ਹੈਗਣ ਬਹੁਤ ਔਖਾ ਉਹਨਾ ਰੋਟੀ ਬਗਾਣਾ ਵੀ ਬਹੁਤ ਔਖਾ ਉਹ ਪੂਰੇ ਸਕੂਲ ਦੇ ਬੱਚਿਆਂ ਨੂੰ ਵੀ ਟੀਚਰਾਂ ਨੂੰ ਬੜੀ ਦਿੱਕਤ ਆ ਮੇਰੇ ਨਾਲ ਬਿਲਕੁਲ ਜੀ ਬਹੁਤ ਜ਼ਿਆਦਾ ਟੈਨਸ਼ਨ ਰਾਤ ਨੂੰ 12 ਵਜੇ ਹੁੰਦੀ ਹੈ ਟੈਨਸ਼ਨ ਇਹੀ ਹੁੰਦੀ ਹੈ ਕਿ ਸਕੂਲ ਸਾਡਾ ਡੁੱਬ ਜਾਣਾ ਜੀ ਮੁੱਖ ਮੰਤਰੀ ਸਾਹਿਬ ਇਸ ਲਈ ਪੰਜਾਬ ਪੰਜਾਬ ਸਰਕਾਰ ਬਹੁਤ ਧਿਆਨ ਦੇ ਰਹੀ ਸਕੂਲਾਂ ਵੱਲ ਤੇ ਉਹਨਾਂ ਨੂੰ ਕੀ ਮੰਗ ਕਰਨੇ ਚਾਹੁੰਦੇ ਹੋ ਕੀ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ ਕਿ ਸਾਡੇ ਬੱਚੇ ਜਿਹੜੇ ਨਾ ਉਹ ਸਟਰੈਂਥ ਨਾਲ ਸਾਡੀ ਘਟੇ ਕਿ ਬੱਚੇ ਨਾ ਅੱਗੇ ਪਿੱਛੇ ਚਲੇ ਜਾਣ ਪ੍ਰਾਈਵੇਟ ਸਕੂਲਾਂ ਚ ਨਾ ਚਲੇ ਜਾਣ ਤੇ ਸਾਡੀ ਇਹ ਹੀ ਮੰਗ ਹੈ ਵੀ ਸਾਡੀ ਬਿਲਡਿੰਗ ਜਾਂ ਤਾਂ ਨਵੀਂ ਬਣਾਈ ਜਾਏ ਉੱਚੀ ਕਰਕੇ ਇਹਦਾ ਹਾਲ ਹੀ ਹੋਈ ਹੈ ਸਕੂਲ ਵਿੱਚ ਕਿੰਨਾ ਟਾਈਮ ਹੋ ਗਿਆ ਪੜਾਉਂਦਾ ਮੇਰੀ 2006 ਦੀ ਅਪਾਇੰਟਮੈਂਟ ਹੈ ਤੇ ਮੈਡਮ ਕਿਸ ਤਰ੍ਹਾਂ ਫਿਰ ਸਾਹਮਣਾ ਕਰਦੇ ਤੇ ਇਹਦਾ ਪਾਣੀ ਦੇਖਿਆ ਪੂਰੇ ਸਕੂਲ ਦੇ ਵਿੱਚ ਤਾਂ ਪਾਣੀ ਦੇ ਵਿੱਚ ਪੂਰਾ ਸਕੂਲ ਡੁੱਬਿਆ ਹੋਇਆ ਹੈ ਬੱਚੇ ਕਿਸ ਤਰ੍ਹਾਂ ਪੜਾਈ ਕਰਦੇ ਨੇ ਤੁਸੀਂ ਕਿਸ ਤਰ੍ਹਾਂ ਪੜਾਉਂਦੇ ਹੋ ਸਰ ਮੰਦਰ ਵਿੱਚ ਬਿਠਾ ਕੇ ਪੜਾਦੀ ਇਹ ਤਾਂ ਬੱਚਿਆਂ ਨੂੰ ਹੋਰ ਤਾਂ ਕੋਈ ਜਰੀਆ ਹੈ ਨਹੀਂ ਸਾਡੇ ਕੋਲ ਅਗੇ ਕਿ ਸਾਰੀ ਕਲਾਸਿਸ ਭਰੀ ਹੋਈ ਹੈ ਪਾਣੀ ਨਾਲ ਰੂਮ ਸਾਰੇ ਕਿਚਨ ਵੀ ਸਾਡੀ ਪਾਣੀ ਨਾਲ ਵਿਲ ਹੋਈ ਪੂਰੀ ਬੰਦ ਖਤ ਹੋਇਆ ਤਾਂ ਸਾਡਾ ਜਿਹੜਾ ਕਿਚਨ ਗਾਰਡਨ ਹੈ ਉਹ ਵੀ ਸਾਡਾ ਸਾਰਾ ਖਰਾਬ ਹੋ ਗਿਆ ਤਾਂ ਬੱਚਾ ਨੂੰ ਜਿੱਦਾ ਕਿਦਾ ਪੜਾ ਦੇਦਾ ਉੱਥੇ ਆਪਣੇ ਤੇ ਫਿਰ ਬੱਚੇ ਮੈਡਮ ਜੀ ਦਾ ਇੱਕ ਦਿਨ ਦੀ ਦਾ ਗੱਲ ਹੈ ਨਹੀਂ ਕਿਉਂਕਿ ਪਿੱਛੋਂ ਵੀ ਪਾਣੀ ਸਾਰਾ ਆ ਰਿਹਾ ਹੈ ਨਾ ਪੂਰੇ ਪਿੰਡ ਦਾ ਪਾਣੀ ਗੰਦਗੀ ਇੱਥੇ ਆ ਰਹੀ ਹੈ ਤੇ ਬੱਚੇ ਛੋਟੇ ਛੋਟੇ ਬੱਚੇ ਤੁਸੀਂ ਵੀ ਖੁੱਦ ਹੋਇਆ ਨਾ ਟੀਚਰ ਕੋਈ ਬੱਚਾ ਹੋਵੇ ਚਾਹੇ ਵੱਡਾ ਪਰ ਜਿੰਨਾ ਗੰਦਾ ਪਾਣੀ ਇੱਥੇ ਹੈਗਾ ਬਦਬੂ ਵਾਲੀ ਤੇ ਇਹਨਾਂ ਬਿਮਾਰੀ ਤਾਂ ਕਿਸੇ ਤਰ੍ਹਾਂ ਦੀ ਵੱਡੀ ਕੋਈ ਵੀ ਲੱਗ ਸਕਦੀ ਹੈ ਹਾਂਜੀ ਸਰ ਬਿਮਾਰੀ ਦਾ ਵੀ ਖਤਰਾ ਹੈ ਸਾਨੂੰ ਵੀ ਖਤਰਾ ਹੈ ਪਿੰਡ ਵਾਲਿਆਂ ਨੂੰ ਵੀ ਜ਼ਿਆਦਾ ਖਤਰਾ ਬੱਚਿਆਂ ਨੂੰ ਵੀ ਹਾਂਜੀ ਇਹ ਹਾਲਾਤ ਬਹੁਤ ਮਾੜੇ ਨੇ ਇੱਥੋਂ ਕੰਗਰ ਕਹਿੰਦੇ ਸਕੂਲ ਦੇ ਬਹੁਤ ਹਾਲਾਤ ਮਾੜੇ ਨੇ ਟੀਚਰ ਵੀ ਵਧਿਆ ਗਿਆ ਸਟਰੈਂਥ ਵੀ ਹੈਗੀ ਆ ਪਰ ਸਕੂਲ ਦੇ ਜਿਹੜੇ ਹਾਲਾਤਾਂ ਦੀ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਤੁਹਾਨੂੰ ਇਦਾਂ ਲੱਗ ਰਿਹਾ ਬੱਚੇ ਹਟਾਣੇ ਪੈਣਗੇ ਨੇ ਸਰ ਰਾਹ ਤਾਂ ਇਹ ਡਿਪਾਰਟਮੈਂਟ ਤੋਂ ਡਿਮਾਂਡ ਕਰਦੇ ਆ ਕਿ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਸਾਡੇ ਬੱਚੇ ਸਾਡੇ ਸਕੂਲ ਨੂੰ ਛੱਡ ਕੇ ਨਾ ਜਾਣ ਸਾਡੇ ਬੱਚੇ ਇੱਥੇ ਹੀ ਰਹਿਣ ਸਾਡੇ ਕੋਲ ਪੜਾਈ ਕਰਨ ਜੀ ਪੰਜਾਬ ਸਰਕਾਰ ਜਿਹੜੀ ਇਸ ਵੇਲੇ ਮੁੱਖ ਮੰਤਰੀ ਸਾਹਿਬਾ ਸਮਾਰਟ ਐਜੂਕੇਸ਼ਨ ਸਕੂਲ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੇ ਲੱਗਦਾ ਨਾ ਤੁਹਾਡੇ ਸਕੂਲ ਨੂੰ ਜਿਹੜਾ ਇਸ ਤਰੀਕੇ ਨਾਲ ਤਿਆਰ ਕਰਨਾ ਚਾਹੀਦਾ ਇਸ ਤਰੀਕੇ ਨਾਲ ਇਹਨੂੰ ਬਣਾਉਣਾ ਚਾਹੀਦਾ ਤਾਂ ਲਈ ਇਦਾਂ ਦਿੱਕਤ ਪਰੇਸ਼ਾਨੀ ਨਾ ਹਾਂਜੀ ਥੋੜੀ ਉੱਚੀ ਕਰਕੇ ਬਿਲਡਿੰਗ ਬਣਾਣ ਸਾਡੀ ਹੈ ਨਾ ਤੇ ਵਧੀਆ ਵੈਸੇ ਤਾਂ ਹੀ ਆਪਣੇ ਰੂਮ ਵਿੱਚ ਸਾਰੇ ਜੋ ਵੀ ਹੈ ਆਪਣੇ ਆਪ ਕੀਤੀ ਹੈ ਪੇਂਟਿੰਗ ਵਗੈਰਾ ਸਾਰੀ ਆਪਣੇ ਆਪਣੇ ਆਪ ਕੀਤੀ ਹੈ ਹਾਂਜੀ ਸਕੂਲ ਦੀਆਂ ਮੈਂ ਹਰ ਚੀਜ਼ ਸਕੂਲ ਦੇ ਵਿੱਚ ਇੱਕ ਪ੍ਰੋਜੈਕਟਰ ਵੀ ਹੈ ਜੀ ਹਾਂਜੀ ਸਾਰਾ ਕੁਝ ਹੈ ਹਰ ਚੀਜ਼ ਮਸ਼ੀਨਰੀ ਜੋ ਵੀ ਇਕਵਪਮੈਂਟ ਚਾਹੀਦੇ ਸਕੂਲ ਦੇ ਹਰ ਚੀਜ਼ ਹੈਗੀ ਪਰ ਉਹ ਫਾਇਦਾ ਕੀ ਜੇਕਰ ਬੱਚੇ ਹਾਂਜੀ ਜੇ ਕਲਾਸਰੂਮ ਵਿੱਚ ਬੈਠ ਕੇ ਆਪਣੇ ਪੂਰੇ ਸਹੀ ਤਰੀਕੇ ਨਾਲ ਪੜਾਈ ਨਾ ਕਰ ਸਕਣ ਤਾਂ ਫਾਇਦਾ ਕੀ ਹੈ ਫਿਰ ਜਿਸ ਹਿਸਾਬ ਕੋ ਤੇ ਮੁੱਖ ਮੰਤਰੀ ਸਾਹਿਬ ਤੱਕ ਵੀ ਹਦ ਮੰਗ ਰਹੇ ਹਾਂ ਜੀ ਆਈ ਆਈ ਡਿਮਾਂਡ ਕਰਦੇ ਆ ਕਿ ਸਾਡੀ ਸਕੂਲ ਦੀ ਹਲ ਸਮੱਸਿਆ ਹਲ ਕੀਤੀ ਜਾਵੇ ਤੇ ਸਾਡੇ ਸਕੂਲ ਨੂੰ ਚੰਗੀ ਜਿਹੀ ਬਿਲਡਿੰਗ ਬਣਾ ਕੇ ਦਿੱਤੀ ਜਾਵੇ ਤਾਂ ਕਿ ਬੱਚੇ ਆਪਣੇ ਕਲਾਸਰੂਮ ਵਿੱਚ ਬੈਠ ਕੇ ਸਮਾਰਟ ਰੂਮ ਦੀ ਫਾਇਦਾ ਲੈ ਸਕਣ ਇਹ ਬਹੁਤ ਬਹੁਤ ਟਾਈਮ ਤੇ ਹੈ ਤੇ ਸੁਣਵਾਈ ਕੋਈ ਕਰਦਾ ਨਹੀਂ ਹੈ ਹਾਂ ਅਸੀਂ ਤਾਂ ਬਹੁਤ ਤੰਗ ਆਏ ਪਿਆ ਸਾਡੇ ਬੱਚਿਆਂ ਦਾ ਵੀ ਸ਼ਖਰਾਬ ਹੁੰਦਾ ਪਿਆ ਦਿੱਕਤ ਹੈ ਅਸੀਂ ਤਾਂ ਕਈ ਵਾਰ ਅਪਲੀਕੇਸ਼ਨਾਂ ਦਿੱਤੀਆਂ ਕਿ ਨੀ ਕੋ ਸਾਡੇ ਸਕੂਲ ਦਾ ਹਾਲਾਤ ਦੇਖੋ ਸਾਡੇ ਪੂਰੇ ਬੱਚਿਆਂ ਦਾ ਵੀ ਸ਼ਖਰਾਬ ਹੈ ਕੋਈ ਦੇਖਦਾ ਨਹੀਂ ਆ ਕੇ ਤੇ ਕੋਈ ਨਹੀਂ ਆਂਦਾ ਤੇ ਅਸੀਂ ਤਾਂ ਕਾਫੀ ਬੱਟੀ ਚ ਇਹ ਮੈਂ ਦੇਖਿਆ ਸਕੂਲ ਜੀ ਤੁਹਾਡੇ ਇਨੇ ਵਧੀਆ ਹੈਗੇ ਪਰ ਪੜਾ ਰਹੇ ਨਹੀਂ ਤਾਂ ਮੇਰੇ ਬਾਰੇ ਤਾਂ ਸਕੂਟੀ ਕਰਕੇ ਚੱਲ ਜਾਂਦੇ ਨੇ ਨਹੀਂ ਸਰ ਸਾਡੇ ਬੱਚਿਆਂ ਨੂੰ ਮੰਦਰ ਚ ਪੜਾ ਰਹੇ ਆ ਤੇ ਸਾਡੇ ਟੀਚਰ ਬਹੁਤ ਬੰਦੀਆ ਨੇ ਤੇ ਬਹੁਤ ਮਿਹਨਤ ਕਰਦੇ ਆ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੀਦਾ ਅਸੀਂ ਇਹ ਮੰਗ ਕਰਦੇ ਆ ਕਿ ਸਾਡੇ ਇਸ ਸਮੱਸਿਆ ਦਾ ਹੱਲ ਹੋਵੇ ਤੇ ਪੂਰੇ ਪਿੰਡ ਨੂੰ ਇਸ ਪਾਣੀ ਦੇ ਰਾਹੀਂ ਤਾਂ ਮਿਲ ਲੈ ਤੇ ਸਾਡੇ ਬੱਚਿਆਂ ਦਾ ਉਹ ਵੇ ਕੀ ਉਹ ਕਈ ਬਿਮਾਰੀਆਂ ਫੈਲ ਸਕਦੀਆਂ ਨੇ ਸਾਡੇ ਬੱਚਿਆਂ ਨੂੰ ਪਾਣੀ ਕਰਕੇ ਕਿ ਹਰ ਤਰਫ ਦੀਆਂ ਜਿੱਦਾਂ ਕਿ ਨਿੰਗੂ ਹੋ ਗਿਆ ਹੈ ਹੋ ਗਿਆ ਤੇ ਅਸੀਂ ਚਾਹੁੰਦੇ ਆ ਕਿ ਸਾਨੇ ਹੀ ਮੰਗ ਹੈ ਕਿ ਸਾਨੇ ਇਹਨੂੰ ਕੋ ਨੂੰ ਠੀਕ ਕੀਤਾ ਜਾਵੇ Welcome to DAV University Jalandhar, where knowledge meets innovation, established with a vision to empower minds and transform futures. At DAV University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.